ਖੜੀ ਦੇ ਵਿੱਚ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ, ਜਿੱਦਾਂ ਇਤਲਾਹ ਦਿੱਤੇ ਬਿਨਾਂ। ਕਹਿੰਦੇ ਇਤਲਾਹ ਵੀ ਨਹੀਂ ਦਿੱਤੀ ਤੇ ਖੜੀ
ਦੇਖੋ ਜੀ, ਸੱਤ ਦਿਨ ਹੋ ਗਏ ਮਿੰਤੀ ਹੋਣ ਦੀ ਆ, ਦੱਸਿਆ ਕਿਉਂ ਨਹੀਂਗਾ? ਮਿੰਤੀ ਹੋ ਗਿਆ, ਨਿਸ਼ਾਨੀਆਂ ਲੱਗੀਆਂ।
ਉਹਨਾਂ ਦਾ ਇਤਰਾਜ਼ ਹੈ ਵੀ ਸਾਡੇ ਪੈਸੇ ਲੱਗੇ ਹੋਏ ਕਣਕ ਦੇ ਉੱਤੇ, ਕਣਕ ਦੇ ਉੱਤੇ।
ਉਹ ਨਿਸ਼ਾਨੀਆਂ ਲੱਗੀਆਂ।
ਮਾਤਾ, ਕਿਆ ਕਿਆ ਹੋਇਆ?
ਪੰਦਰਾਂ ਸਾਲ ਹੋ ਗਏ ਮੇਰੇ ਘਰ ਵਾਲੇ ਨੂੰ ਮਰੇ ਨੂੰ, ਠੀਕ ਆ? ਆ ਤਾਂ ਅਸੀਂ ਲੱਖ ਰੁਪਇਆ ਸਾਰੀ ਨਦੀ ਨਾਲ ਹੜਾ ਤੇ ਲੱਖ ਰੁਪਇਆ ਲਾਇਆ। ਛੋਟੇ ਛੋਟੇ ਮੇਰੇ ਬੱਚੇ, ਮੈਂ ਕਿੱਥੇ ਜਾਵਾਂਗੀ ਇੰਨਾ ਖਰਚਾ ਕਰਕੇ? ਲੱਖ ਰੁਪਇਆ ਠੇਕਾ ਦਿੱਤਾ ਮੈਂ। ਅਜੇ ਬਾਤ ਅਸੀਂ ਕਹੇ ਛੇ ਮਹੀਨੇ ਨੂੰ ਅਸੀਂ ਆਪਣੇ ਮਿਹਨਤੀ ਕਰਾ ਲਈਏ, ਸਾਰੀ ਛੱਡ ਦੂੰਗੇ। ਆ ਕੇ ਇਹਨਾਂ ਨੇ ਬਾਤ ਹੀ।
ਪੰਜਾਬ ਸਰਕਾਰ ਵੱਲੋਂ ਨਜਾਇਜ਼ ਕਬਜ਼ਿਆਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਪੰਜਾਬ ਦੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਅੱਜ ਰੋਪੜ ਦੇ ਪਿੰਡ ਹਰਨਾਮਪੁਰ ਵਿਖੇ ਜ਼ਮੀਨ ਤੇ ਸਰਕਾਰੀ ਕਬਜ਼ਾ ਲੈਣ ਲਈ ਪੁੱਜੇ ਅਤੇ ਜਦੋਂ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਣਕ ਦੀ ਬੀਜੀ ਹੋਈ ਫਸਲ ਤੇ ਟਰੈਕਟਰ ਚਲਾ ਦਿੱਤਾ ਤਾਂ ਫਸਲ ਦੀ ਬਿਜਾਈ ਕਰਨ ਵਾਲੀ ਵਿਧਵਾ ਮਹਿਲਾ ਵੀ ਭੜਕ ਗਈ। ਦੇਖਦੇ ਹੀ ਦੇਖਦੇ ਪਿੰਡ ਦੇ ਲੋਕ ਇਕੱਠਾ ਹੋ ਗਏ ਤੇ ਉਹਨਾਂ ਮੰਤਰੀ ਵੱਲੋਂ ਕੀਤੀ ਇਸ ਕਾਰਵਾਈ ਦਾ ਵਿਰੋਧ ਕੀਤਾ। ਜਦੋਂ ਪੱਤਰਕਾਰ ਵੱਲੋਂ ਇਸ ਸੰਬੰਧੀ ਮੰਤਰੀ ਸਾਹਿਬ ਨੂੰ ਸਵਾਲ ਕਰਨਾ ਚਾਹਿਆ ਤਾਂ ਮੰਤਰੀ ਸਾਹਿਬ ਪੱਤਰਕਾਰਾਂ ਤੇ ਵੀ ਆਪਣਾ ਗੁੱਸਾ ਕੱਢਦੇ ਹੋਏ ਨਜ਼ਰ ਆਏ, ਜਦਕਿ ਅਕਾਲੀ ਦਲ ਵੱਲੋਂ ਲਾਲਜੀਤ ਸਿੰਘ ਭੁੱਲਰ ਦੀ ਇਸ ਕਾਰਵਾਈ ਦੀ ਨਿੰਦਾ ਕਰਦਿਆਂ ਵਿਧਵਾ ਮਹਿਲਾ ਦੇ ਨਾਲ ਖੜੇ ਹੋਣ ਦੀ ਗੱਲ ਆਖੀ ਗਈ ਹੈ। ਉਧਰ ਲੋਕਾਂ ਦੇ ਵਿਰੋਧ ਕਾਰਨ ਮੰਤਰੀ ਸਾਹਿਬ ਨੂੰ ਵਿਧਵਾ ਮਹਿਲਾ ਦੀ ਜ਼ਮੀਨ ਤੇ ਕੀਤੇ ਜਾਣ ਵਾਲੇ ਕਬਜ਼ੇ ਨੂੰ ਟਲਣਾ ਪਿਆ ਤੇ ਨਿਰਾਸ਼ ਹੋ ਕੇ ਸਾਰੀ ਟੀਮ ਵਾਪਸ ਪਰਤ ਗਈ। ਵੀਡੀਓ ਤੁਸੀਂ ਖੁਦ ਹੀ ਦੇਖ ਲਵੋ।
ਕੀ ਹੋਇਆ? ਤੁਸੀਂ ਅੱਜ ਵਿਰੋਧ
ਮਸਲਾ ਸਰ ਇਹ ਹੋਇਆ ਵੀ ਮਤਲਬ ਜਿੱਦਣ ਇਹ ਨਿਸ਼ਾਨਦੇਹੀ ਕਰਨ ਆਏ, ਸਾਨੂੰ ਕਿਸੇ ਨੂੰ ਪਿੰਡ 'ਚ ਕੋਈ ਇਤਲਾਹ ਨਹੀਂ ਹੈ। ਹਾਲਾਂਕਿ ਕਾਨੂੰਨ ਇਹ ਕਹਿੰਦਾ ਵੀ ਮਾਲਕਾਂ ਨੂੰ ਗੈਲ ਦਿਆਂ ਨੂੰ ਇਤਲਾਹ ਹੁੰਦੀ ਹੈ। ਅਸੀਂ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਸਾਡੀ ਜ਼ਮੀਨ ਹੈ, ਆਹ ਪੰਚਾਇਤ ਦੀ ਹੈ। ਇਹ ਧੱਕੇ ਤੇ ਮਿਣ ਗਏ ਆ ਕੇ, ਸਾਨੂੰ ਕਾ ਪਤਾ ਕਿਆ ਕਰਦੇ ਫਿਰਦੇ।
ਨਹੀਂ ਦੱਸਦੇ ਜੀ ਸਹੀ।
ਇੱਕ ਮਿੰਟ, ਉਹ ਇਹ ਸੜਕ ਗਲਤ ਕਰ ਗਏ। ਸਾਡੀ ਜਿਹੜੀ ਮੁਰੱਬੇਬੰਦੀ ਹੋਈ ਵੀ ਸੜਕਾਂ ਬਣੀਆਂ ਵੀਆਂ, ਇਹ ਸੱਤ ਅੱਠ ਸੱਤ ਅੱਠ ਇਕੱਠੇ ਨਾ ਸੜਕ ਸਾਈਡ ਪਰ ਕੱਢਤੀ ਇਹਨਾਂ ਨੇ। ਉਹ ਤੋਂ ਬਾਅਦ ਨਾ ਸੜਕ ਸਾਈਡ ਪਰ ਕੱਢਤੀ। ਇਹ ਕਹਿੰਦੇ ਵੀ ਆਹ ਮਿੰਟੀ ਸਹੀ ਹੈ ਡਰਾਉਣ ਗੱਲ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਆਪਣੀ ਤਸੱਲੀ ਕਰ ਲੈਣ ਦਿਓ, ਆਪਣੀ ਜ਼ਮੀਨ ਖਰੋਟ ਪੂਰੀ ਕਰ ਲੈਣ ਦਿਓ। ਬਾਕੀ ਆਪਣਾ ਤੁਸੀਂ ਜਿਹੜੀ ਪੰਚਾਇਤ ਦਾ ਮਾਲਕ ਹੈ ਪੰਚਾਇਤ ਦੀ, ਸਾਨੂੰ ਕੋਈ ਇਤਲਾਹ ਨਹੀਂ, ਧੱਕੇ ਤੇ ਆ ਕੇ ਕਣਕਾਂ ਲੱਗੇ ਵਾਹੁਣ, ਕਣਕਾਂ ਬੀਜੀਆਂ ਖੜੀਆਂ। ਅਸੀਂ ਕਹਿੰਦੇ ਠੇਕਾ ਵੀ ਦਊਂਗਾ, ਮਾਲਕ ਦਊਗਾ ਠੇਕਾ ਇਹਨਾਂ ਬਾਈ ਵੀ ਵੀ ਕਿਸੇ ਕਾਨੂੰਨ ਗੈਲ ਤਾਂ ਚੱਲਿਆ ਨਾ।
ਨਹੀਂ, ਪਰ ਐਕਸ਼ਨ ਜਿਸ
ਅਸੀਂ ਮੰਤਰੀ ਸਾਹਿਬ ਨੂੰ ਕਹਿੰਦੇ ਠੀਕ ਹੈ, ਪਰ ਸਾਨੂੰ ਇਤਲਾਹ ਹੀ ਨਹੀਂ ਕਿਸੇ ਨੂੰ ਵੀ ਜੀ।
ਇੱਕ ਬਾਹੋ ਨਾ ਨਾ
ਜਿਵੇਂ ਕਣਕ ਨਾ ਵਾਹੋ, ਠੇਕਾ ਲੈ ਲਓ।
ਵਿੱਚ ਛਡਾਓ।
ਹਾਂ ਜੇ ਕੋਈ ਰੌਲਾ ਹੈ ਨਹੀਂ ਕੋਈ ਵੀ।
ਵਿੱਚ ਨਾ ਠੇਕਾ।
ਜੇਠ ਵਿੱਚ ਛਡਾਓ ਜੀ।
ਹਾਂਜੀ।
ਅਸੀਂ ਜੀ ਠੇਕੇ ਦਿੱਤੇ ਹੋਏ ਐ, ਸਾਨੂੰ ਕਾ ਪਤਾ ਵੀ ਇਹਨਾਂ ਦੀ ਸਾਮਲਾਟ ਕਿ ਕਿਆ।
ਕਿਆ ਚੀਜ਼ ਹੈ? ਅਸੀਂ ਹੁਣ ਜਿਹੜੀ ਕਣਕ ਬੀਜੀ ਵੀ ਦੱਸੋ ਖਰਚਾ ਕਰਿਆ ਸਾਡਾ ਹੀਲਾ ਕਿਆ ਬਣੂਗਾ?
ਅਸੀਂ ਮਾਲਕਾਂ ਨੇ ਪੈਸੇ ਲੈ ਲਏ, ਸਾਡਾ ਹੀਲਾ ਕਿਆ ਬਣੂਗਾ? ਜਿਹੜੇ
ਸਾਡੇ ਠੇਕਾ ਲਓ।
ਮੰਗ ਕੀ ਕਰਦੇ ਹੋ ਮੰਤਰੀ ਸਾਹਿਬ? ਮੰਗ ਮੰਗ ਅਸੀਂ ਇਹ ਕਰਦੇ, ਸਾਡੀਆਂ ਜਿਹੜੇ ਖਰੋਟਾਂ ਉਹ ਪੂਰੀਆਂ ਕੀਤੀਆਂ ਜਾਵੇ, ਜੇਠ ਵਿੱਚ ਇਹਦੇ ਬਾਅਦ ਆਪਣੀ ਬੋਲੀ ਤੇ ਚੜਾ ਦਿੱਤੀ ਜਾਵੇ, ਜਿਹੜੀ ਆਪੇ ਸਾਨੂੰ ਇਹ ਖਰਚਾ ਦਿੱਤਾ ਜਾਵੇ ਕਣਕ ਦਾ।
ਬਾਹੀ ਨਾ ਜਾਵੇ ਜੇਠ ਵਿੱਚ।
ਜਿਹੜਾ ਸਾਥੀ ਪੰਦਰਾਂ ਪੰਦਰਾਂ ਵੀਹ ਵੀਹ
ਜਿਹੜੀ ਬਿਜਾਈ ਕਰੀ
ਕੀ ਨਾਮ ਹੈ ਤੁਹਾਡਾ ਜੀ?
ਸਾਡੇ ਕਿੱਥੇ
ਸੁਖਦੇਵ ਸਿੰਘ ਹੈ ਜੀ।
ਜਿਹੜਾ ਐਕਸ਼ਨ
ਮਾਤਾ, ਕਿਆ ਕਿਆ ਹੋਇਆ?
ਪੰਦਰਾਂ ਸਾਲ ਹੋ ਗਏ ਮੇਰੇ ਘਰ ਵਾਲੇ ਨੂੰ ਮਰੇ ਨੂੰ, ਠੀਕ ਆ? ਆ ਤਾਂ ਅਸੀਂ ਲੱਖ ਰੁਪਇਆ ਸਾਰੀ ਨਦੀ ਨਾਲ ਹੜਾ ਤੇ ਲੱਖ ਰੁਪਇਆ ਲਾਇਆ। ਛੋਟੇ ਛੋਟੇ ਮੇਰੇ ਬੱਚੇ, ਮੈਂ ਕਿੱਥੇ ਜਾਵਾਂਗੀ ਇੰਨਾ ਖਰਚਾ ਕਰਕੇ? ਲੱਖ ਰੁਪਇਆ ਠੇਕਾ ਦਿੱਤਾ ਮੈਂ। ਅਜੇ ਬਾਤ ਅਸੀਂ ਕਿਹਾ ਛੇ ਮਹੀਨੇ ਨੂੰ ਅਸੀਂ ਆਪਣੇ ਮਿਹਨਤੀ ਕਰਾ ਲਈਏ, ਸਾਰੀ ਛੱਡ ਦੂੰਗੇ। ਆ ਕੇ ਇਹਨਾਂ ਨੇ ਬਾਤ ਹੀ।
ਇਹ ਕੀ ਬੀਜਿਆ ਸੀ ਤੁਸੀਂ ਇੱਥੇ?
ਇੱਥੇ ਕਣਕ ਬੀਜੀ ਆ, ਬੱਚਿਆਂ ਵਾਂਗ ਬੀਜੀ ਆ, ਪਾਲੀ ਆ, ਇਹਨਾਂ ਨੇ ਆ ਕੇ ਮਿੰਟ ਨਹੀਂ ਲਾਇਆ ਹੈਗਾ।
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ ਮਾਤਾ?
ਇੱਕ ਲੱਖ ਰੁਪਇਆ ਹੋ ਗਿਆ, ਕੌਣ ਦਊਗਾ ਭਰੂਗਾ? ਮੇਰੇ ਛੋਟੇ ਛੋਟੇ ਬੱਚੇ ਐ ਦੋ, ਦੱਸੋ ਮੈਂ ਹੁਣ ਕਿੱਥੋਂ ਲੈ ਕੇ ਆਉਂਗੀ?
ਤੁਹਾਨੂੰ ਪਹਿਲਾਂ ਦੱਸਿਆ ਨਹੀਂ ਸੀ ਇਹਨਾਂ ਨੇ ਵੀ?
ਸਾਨੂੰ ਕਿਸੇ ਨੇ ਨਹੀਂ ਦੱਸਿਆ ਹੈਗਾ।
ਨਹੀਂ ਸੀਗਾ।
ਆ ਸਾਡੇ ਸਾਨੂੰ ਕਿਸੇ ਨੇ ਨਹੀਂ ਦੱਸਿਆ। ਮੈਂ ਸਰਪੰਚ ਨੂੰ ਫੋਨ ਕਰਿਆ ਸਮਾਂ।
ਸਾਡੇ ਪੰਚਾਇਤ ਸਾਡੇ ਨਾਲ ਲੱਗਦੀ ਹੈ ਜੀ, ਸਾਡੇ ਤੇ ਰੋਟੀ ਕੋ ਰੋਜੀ ਰੋਟੀ ਖੋ ਕੇ।
ਇਹ ਇਹ ਜ਼ਮੀਨ ਹੈ ਕਿਹਦੀ? ਜ਼ਮੀਨ ਕਿਹਦੀ ਹੈ? ਜ਼ਮੀਨ ਕਿਹਦੀ ਹੈ ਮਾਤਾ ਜੀ?
ਜ਼ਮੀਨ ਚਾਹੇ ਸਾਮਲਾਟ ਬਾਉਂਦੇ ਅਸੀਂ ਆ ਰਹੇ ਪੰਜਾਹ ਸਾਲ ਹੋ ਗਏ, ਠੀਕ ਹੈ ਜੀ। ਅਸੀਂ ਕਿਹਾ ਵੀ ਠੇਕਾ ਵੀ ਦੇ ਦੂੰਗੇ, ਸਭ ਕੁਝ ਦੇ ਦੂੰਗੇ, ਪਰ ਅੱਜ ਤਾਂ ਸਾਨੂੰ ਦੱਸਣਾ ਚਾਹੀਦਾ ਤਾਂ ਇਹਨਾਂ ਨੂੰ।
ਬਿਲਕੁਲ ਨਹੀਂ ਦੱਸਿਆ।
ਆ ਕੇ ਸਾਡੇ ਖੇਤਾਂ 'ਚ ਬਾੜ ਤਾਂ ਟਰੈਕਟਰ।
ਇਹ ਪਹਿਲਾਂ ਕੋਈ ਨਿਸ਼ਾਨਦੇਹੀ ਵਗੈਰਾ ਕੁਝ ਨਹੀਂ?
ਨਿਸ਼ਾਨਦੇਹੀ ਹੋਈ ਆ, ਉਹ ਦੇਖੋ ਸਾਡੀ ਪਹਿਲਾਂ ਜਿੱਦੀ ਘਰ ਜ਼ਮੀਨ ਦੀ ਜਿਹੜੀ ਸ਼ੈਕ ਬਣਦੀ, ਉਹ ਵੀ ਪੂਰੀ ਕਰਨ ਸਾਡੀ।
ਸਾਡੇ ਕੋਲ ਨਕਸ਼ਾ
ਉੱਪਰ ਵੀ ਜਾ ਕੇ ਪੂਰੀ ਅ, ਸਾਡੀ ਜਿਹੜੀ ਆਪਣੀ ਬਣਦੇ ਨੌ ਕਿੱਲੇ, ਉਹ ਵੀ ਪੂਰੇ ਕਰਨ ਸਾਡੇ।
ਕੀ ਨਾਮ ਹੈ ਜੀ ਤੁਹਾਡਾ?
ਰਾਜਵਿੰਦਰ ਕੌਰ।
ਇਹ ਕਿੰਨੀ ਜ਼ਮੀਨ ਹੈ ਟੋਟਲ ਤੁਹਾਡੇ ਕੋਲ ਇੱਥੇ ਜਿਹੜੀ ਤੁਸੀਂ ਵਾਹੁੰਦੇ ਹੋ?
ਸਾਡੇ ਕੋਲ ਸਾਡੀ ਜੱਦੀ ਜ਼ਮੀਨ ਸਾਡੇ ਕੋਲ ਸਾਢੇ ਨੌ ਕਿੱਲੇ।
ਸਾਡੇ ਨੌ ਕਿੱਲੇ, ਉਹ ਵੀ ਤਾਂ ਪੂਰੀ ਕਰਨ ਸਾਡੇ।
ਆ ਚਾਰ ਪੰਜ ਕਿੱਲੇ ਆ
ਇਹਨਾਂ ਨੇ ਆਪਣੀ ਕਰਕੇ ਪੂਰੀ ਕਰਤੀ ਜਾਂ ਅਸੀਂ ਕਿਹਾ ਵੀ ਆਪਣੀ ਅ, ਗਰਮੀਆਂ 'ਚ ਕਰਾ ਲੂੰਗੇ, ਜੁਲਾਈ 'ਚ।
ਸਾਡਾ ਕੇਸ ਪਾਇਆ ਹੋਇਆ ਹੈ ਜੀ ਇੱਥੇ।
ਤੁਸੀਂ ਬੀਬੀ ਇਹ ਕਹਿ ਰਹੇ ਸੀ
ਹਾਂਜੀ, ਕੇਸਾਂ ਦੀ ਗਰਦੌਰੀਆਂ ਹੋਈਆਂ ਸਾਡੇ।
ਜਿਹੜੇ ਨਹੀਂ ਹੋਈ ਉਹ ਕੋਈ ਇਦਾਂ ਦੇ ਬੰਦੇ ਜਿਹੜੇ ਨਹੀਂ ਹੋਈ?
ਹੈਗੇ ਜੀ, ਉਹ ਖੜੇ ਪੰਜ ਪੰਜ ਸਾਹਿਬ ਦੇ ਘਰ ਨਹੀਂ ਹੋਈ ਹੈਗੀ, ਉਹਨਾਂ ਕੋਲ ਹੈਗੀ ਹੈ।
ਤੁਸੀਂ ਪੰਚ ਨੂੰ ਕਹਿ ਸਕਦੇ, ਸਰਪੰਚ ਨੂੰ ਕਹਿ ਸਕਦੇ, ਸਾਨੂੰ ਦੱਸਣ ਦਾ ਉਹਨਾਂ ਦਾ ਕੋਈ ਫਰਜ਼ ਨਹੀਂ ਸੀਗਾ ਜੀ। ਉਹਨੇ ਸਾਨੂੰ ਦੱਸਿਆ ਨਹੀਂ ਜੀ।
ਪੰਚ ਕੋਲ ਹੈਗੀ ਆ, ਪੰਚ ਕੋਲ
ਕਰਦੇ ਆ, ਸਾਡੇ ਨਾਲ ਲੱਗਦੇ ਆ ਜੀ। ਇਹ ਸਾਡੀ ਰੋਜੀ ਰੋਟੀ ਖੋਣਾ ਚਾਹੁੰਦੇ, ਸਾਡੇ ਆਦਮੀ ਨਹੀਂ ਸਾਡੇ ਸਿਰ ਤੇ, ਸਾਡੇ ਬੱਚੇ ਹੈਗੇ, ਉਹ ਘਰ ਰਹੇ ਨਹੀਂ ਜੀ।
ਪਰ ਇਹ ਸਰਕਾਰ ਦੇ ਸੈਕਸ਼ਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਹਾਂਜੀ, ਅਸੀਂ ਜਾਣਦੇ ਹਾਂ ਜੀ।
ਨਹੀਂ, ਕਿੱਦਾਂ ਦੇਖਦੇ ਹੋ ਇਸ ਸੈਕਸ਼ਨ ਨੂੰ, ਜਿ- ਜਿਸ ਤਰੀਕੇ ਨਾਲ ਮੰਤਰੀ ਸਾਹਿਬ ਆਏ ਆ ਟਰੈਕਟਰ ਲੈ ਕੇ ਤੁਹਾਡੀ ਜ਼ਮੀਨ ਅ, ਜਿਹੜੀ ਜ਼ਮੀਨ ਦੇ ਉੱਤੇ ਵਾਹੀ ਕੀਤੀ ਹੈ?
ਅਸੀਂ ਇਹ ਕਹਿੰਦੇ ਆ ਕਿ ਸਾਡੇ ਕੋਲ ਜ਼ਮੀਨ
ਵੀ ਅਸੀਂ ਛੇ ਮਹੀਨੇ ਨੂੰ ਅਸੀਂ ਕਰ ਦਾਂਗੇ ਆਪਣੀ, ਸਾਡੀ ਪੂਰੀ ਹੋ ਜਾਵੇ, ਅਸੀਂ ਫਸਲ ਵੱਢ ਲਈ, ਠੇਕਾ ਦੇ ਦੂੰਗੇ, ਕੋਈ ਗੱਲ ਨਹੀਂ। ਵੀ ਤੁਸੀਂ ਬਾਹਰ ਨਾ, ਸਾਡਾ ਵੀ ਤਾਂ ਖਰਚਾ ਹੋਇਆ ਵਾ ਇਹ।
ਅਸੀਂ ਵੀ ਐਨ ਅ, ਸਾਰਾ ਜ਼ੋਰ ਲਾ ਕੇ ਤਾਂ ਠੀਕ ਕਰੀਏ। ਹੁਣ ਲੱਖ ਰੁਪਈਆ ਸਾ- ਅਸੀਂ ਤੇਲ ਪਾਣੀ ਸਾਰਾ ਲਾ ਕੇ ਅਸੀਂ ਸਾਡੇ ਇੰਨਾ ਸਾਰੀ ਬਹਾਤੀ ਸਾਰੀ ਜੀ।
ਤੁਹਾਨੂੰ ਪਤਾ ਹੀ ਹੈ ਗਰਮੀ ਕਿੰਨਾ ਨਦੀ ਆਈ ਹੈ।
ਅਸੀਂ।
ਬੜੇ ਅਫਸੋਸ ਦੀ ਗੱਲ ਆ ਕਿ ਹਿਰਦਾਪੁਰ ਦੇ ਵਿੱਚ ਇੱਕ ਵਿਧਵਾ ਔਰਤ ਦੀ ਜ਼ਮੀਨ ਤੇ ਜਿਸ ਤਰ੍ਹਾਂ ਕਬਜ਼ਾ ਕਰਨ ਲਈ ਮੰਤਰੀ ਸਾਹਿਬ ਪੰਜਾਬ ਦੇ ਆਪ ਖੁਦ ਚੱਲ ਕੇ ਗਏ ਨੇ, ਇਹ ਤਾਂ ਮੈਂ ਸਮਝਦਾ ਇੱਕ ਅਲੌਕਿਕ ਗੱਲ ਆ ਕਿ ਅ, ਸਰਕਾਰਾਂ ਜਿਹੜੀਆਂ ਨੇ, ਵਜ਼ੀਰ ਜਿਹੜੇ ਨੇ, ਉਹ ਕਿਸੇ ਪ੍ਰਸ਼ਾਸਨ ਦੇ ਰਾਹੀਂ ਅ, ਕੋਈ ਆਪਣੀ ਨੀਤੀ ਲਾਗੂ ਕਰਦੇ ਨੇ, ਇਹ ਆਪ ਜਾ ਕੇ ਗੁੰਡਾਗਰਦੀ ਕਰਨ ਲੱਗ ਗਏ। ਜਿਹੜੇ ਵਜ਼ੀਰ ਆਪ ਸਿੱਧੇ ਤੌਰ ਤੇ ਇਸ ਤਰ੍ਹਾਂ ਵਿਧਵਾ ਔਰਤਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਗੇ, ਕਾਨੂੰਨ ਆਪਣੇ ਹੱਥ 'ਚ ਲੈ ਕੇ ਆਪਣੀ ਸ਼ਕਤੀ ਦਾ ਨਜਾਇਜ਼ ਫਾਇਦਾ ਉਠਾਉਣਗੇ, ਉਹਨਾਂ ਨੂੰ ਖਮਿਆਜਾ ਭੁਗਤਣਾ ਪਏਗਾ। ਸ਼੍ਰੋਮਣੀ ਅਕਾਲੀ ਦਲ ਉਸ ਵਿਧਵਾ ਔਰਤ ਦੇ ਨਾਲ ਆ ਔਰ ਜਿਹੜੇ ਪੱਤਰਕਾਰਾਂ ਨਾਲ ਜ਼ਿਆਦਤੀ ਹੋਈ ਆ, ਧੱਕਾ ਹੋਇਆ, ਨਿਆਂ ਹੋਇਆ, ਅਸੀਂ ਉਹਨਾਂ ਨਾਲ ਵੀ ਖੜਾਂਗੇ, ਕਿਉਂਕਿ ਅੱਜ ਪ੍ਰੈਸ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਝੂਠ ਦੀ ਦੁਕਾਨ ਚਲਾਉਣ ਲਈ, ਝੂਠ ਦੀ ਦੁਕਾਨ ਦਾ ਸੌਦਾ ਵੇਚਣ ਲਈ ਸੱਚ ਨੂੰ ਨੱਪਿਆ ਜਾ ਰਿਹਾ। ਔਰ ਇਹ ਕਾਂਗਰਸ ਅ, ਜਿਹੜੀ ਆਪ ਪਾਰਟੀ ਹੈ, ਇਹ ਸਰਕਾਰ ਭਗਵੰਤ ਮਾਨ ਦੀ ਸਰਕਾਰ ਦੇ ਆਖਰੀ ਸਮੇਂ ਦੀਆਂ ਨਿਸ਼ਾਨੀਆਂ ਨਜ਼ਰ ਆ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਇਹਦਾ ਡਟ ਕੇ ਵਿਰੋਧ ਕਰੇਗਾ। ਅਸੀਂ ਉਸ ਵਿਧਵਾ ਔਰਤ ਦੇ ਘਰੇ ਵੀ ਜਾਵਾਂਗੇ, ਉਹਦੇ ਨਾਲ ਖੜਾਂਗੇ, ਕਾਨੂੰਨੀ ਕਾ- ਚਾਰਾਜੋਈ ਵੀ ਕਰੀ ਜਾਏਗੀ ਔਰ ਮੰਤਰੀ ਨੂੰ ਮਾਫੀ ਮੰਗਣੀ ਪਏਗੀ ਔਰ ਜਿਹੜਾ ਕਾਨੂੰਨ ਆਪਣੇ ਹੱਥ 'ਚ ਲੈ ਕੇ ਇਹ ਕਬਜ਼ਾ ਕੀਤਾ, ਇਹਦੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ।
ਹੈ ਕਿ ਸਰਕਾਰ ਦਾ ਇਹ ਹੱਕ ਹੁੰਦਾ ਹੈ ਕਿ ਜੇ ਕਾਨੂੰਨੀ ਤੌਰ ਤੇ ਉਹਨੂੰ ਕੋਈ ਅਦਾਲਤ ਅਲਾਉ ਕਰਦੀ ਹੈ ਤੇ ਉਹ ਜ਼ਮੀਨ ਦੇ ਉੱਤੇ ਕਬਜ਼ਾ ਕਰੇ, ਲੇਕਿਨ ਉਹਦੀ ਇੱਕ ਨਿਰਧਾਰਤ ਪ੍ਰਕਿਰਿਆ। ਜਿਵੇਂ ਲੱਠ ਮਾਰਾਂ ਵਾਂਗੂ ਇਹ ਮੰਤਰੀ ਤੁਰ ਪੈਂਦੇ ਆ ਕਿ ਕਿਸੇ ਦਾ ਆਰਡਰ ਹਾਲੇ ਆਇਆ ਹੁੰਦਾ, ਉਹਨੇ ਕਈ ਵਾਰੀ ਉੱਚ ਅਦਾਲਤ ਵਿੱਚ ਜਾ ਕੇ ਹਾਲੇ ਆਪਣੇ ਇਨਸਾਫ ਵਾਸਤੇ ਫਿਰ ਅਰਜ਼ੀ ਦਾਇਰ ਕਰਨੀ ਹੁੰਦੀ ਹੈ, ਤੇ ਮੰਤਰੀ ਇੱਦਾਂ ਲੱਠ ਮਾਰਾਂ ਵਾਂਗੂ ਜਿਵੇਂ ਕੰਮ ਕਰਦੇ ਆ, ਇਹ ਪਹਿਲੀ ਵਾਰੀ ਵੇਖਿਆ। ਅੱਗੇ ਮੁੱਖ ਮੰਤਰੀ ਸਾਹਿਬ ਜਿਨ੍ਹਾਂ ਦੇ ਕਬਜ਼ੇ ਲੈ ਕੇ ਆਏ ਸੀ, ਉਹਨਾਂ ਨੂੰ ਪੁੱਛੋ ਕਿ ਉਹ ਜ਼ਮੀਨਾਂ ਹੁਣ ਕਿੱਥੇ ਨੇ? ਜਿਹੜੀਆਂ ਪਹਿਲਾਂ ਇੱਕ ਮੰਤਰੀ ਸਾਹਿਬ ਵਾਹ ਕੇ ਆਏ ਸੀ, ਉਹ ਤਾਂ ਹੁਣ ਦੁਬਾਰਾ ਮਾਲਕਾਂ ਨੇ ਅਦਾਲਤਾਂ ਦੇ ਸਹਿਯੋਗ ਦੇ ਨਾਲ ਫੇਰ ਉੱਥੇ ਕਰ ਲਈਆਂ। ਤੇ ਇਸ ਤਮਾਸ਼ੇਬਾਜ਼ੀ 'ਚ ਕੀ ਰੱਖਿਆ? ਅੱਜ ਤੁਸੀਂ ਇੱਥੇ ਹਿਰਦਾਪੁਰ ਦੇ ਵਿੱਚ ਆ ਕੇ ਉਹੀ ਹੁੱਲੜਬਾਜ਼ੀ ਕੀਤੀ ਆ, ਉੱਥੇ ਪ੍ਰੈਸ ਦੇ ਨਾਲ ਵੀ ਮਿਸਬਿਹੇਵ ਕੀਤਾ। ਸੋ ਬਹੁਤ ਮਾੜੀਆਂ ਗੱਲਾਂ ਨੇ। ਰੂਲ ਆਫ ਲਾਅ ਆ, ਉਹਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਸਰਕਾਰਾਂ ਕੰਮ ਕਰਦੀਆਂ। ਇਸ ਤਰੀਕੇ ਲੋਕਾਂ ਦੇ ਜਿਹੜੇ ਧੱਕੇ ਨਾਲ ਆ ਕੇ ਕਬਜ਼ੇ ਕਰਨੇ, ਇਹ ਜਾਇਜ਼ ਨਹੀਂ ਹੈ।
ਵਿਧਵਾ ਲੇਡੀ ਹੈ ਜੀ, ਜਿਹੜੀ ਕਹਿੰਦੀ ਹੈ ਵੀ ਮੇਰੀ ਤਾਂ ਅ, ਫਸਲ ਦੇ ਉੱਤੇ ਪੈਸੇ ਖਰਚ ਹੋਏ ਵਾ, ਵੀ ਮੇਰਾ ਨੁਕਸਾਨ ਕਰਤਾ।
ਇਹਨਾਂ ਨੂੰ ਫਿਕਰ ਕਰਨਾ ਚਾਹੀਦਾ ਹੈ ਕਿ ਐਮਐਲਏ ਤੱਕ ਤਾਂ ਲੋਕਪਾਲ ਦੇ ਨੋਟਿਸ ਆਉਣੇ ਸ਼ੁਰੂ ਹੋ ਗਏ ਰਿਸ਼ਵਤ ਦੇ। ਅੱਗੇ ਮੰਤਰੀਆਂ ਦੇ ਹੁੰਦੇ ਸੀ, ਮੰਤਰੀਆਂ ਦਾ ਤਾਂ ਪਹਿਲਾਂ ਹੀ ਬੜਾ ਕੁਝ ਆ ਰਿਹਾ ਸਾਹਮਣੇ, ਕੇਜਰੀਵਾਲ ਤੋਂ ਲੈ ਕੇ ਥੱਲੇ ਤੱਕ। ਐਮਐਲਏ ਨੂੰ ਲੋਕਪਾਲ ਦੇ ਨੋਟਿਸ ਆਉਣੇ ਸ਼ੁਰੂ ਹੋ ਗਏ, ਉਹ ਤਾਂ ਬਚਾ ਲਓ। ਉਧਰੋਂ ਕੈਸ਼ ਲੁੱਟਿਆ ਜਾ ਰਿਹਾ, ਤੁਸੀਂ ਡਰਾਮੇਬਾਜ਼ੀਆਂ 'ਚ ਜਿਹੜੇ ਲੱਗੇ ਹੋਏ। ਇਸ ਕਰਕੇ
ਹਿੱਟ ਐਂਡ ਰਨ ਜਿਹੜਾ ਹਿੱਟ ਐਂਡ ਰਨ ਜਿਹੜਾ ਨਵਾਂ ਕਾਨੂੰਨ ਆਇਆ, ਉਸ ਨੂੰ ਲੈ ਕੇ ਹਾਲੇ ਵੀ ਸ਼ਸ਼ੋ ਪੰਜ ਆਇਆ, ਕਿੱਦਾਂ ਦੇਖਦੇ ਪਏ ਆ ਤੁਸੀਂ, ਕੀ ਅਰਜ਼ ਕਰੋਗੇ?
ਦੇਖੋ, ਚੰਗਾ ਹੁੰਦਾ ਕਿ ਜਦੋਂ ਕੋਈ ਕਾਨੂੰਨ ਬਣਦਾ ਨਾ, ਉਦੋਂ ਲੋਕਾਂ ਦੀ ਰਾਏ ਜਿਹੜੀ ਹੈ, ਲੋਕਾਂ ਦੇ ਨੁਮਾਇੰਦਿਆਂ ਦੀ ਰਾਏ ਜੇ ਚੰਗੀ ਤਰ੍ਹਾਂ ਲੈ ਲਈ ਜਾਵੇ, ਜਿਨ੍ਹਾਂ ਤੇ ਲਾਗੂ ਹੋਣਾ ਜੇ ਉਹਨਾਂ ਤੇ ਲੈ ਲਿਆ ਜਾਵੇ, ਤੇ ਇਹਨਾਂ ਚੀਜ਼ਾਂ ਦਾ ਹੱਲ ਨਾਲ ਦੀ ਨਾਲ ਨਿਕਲ ਆਉਂਦਾ, ਜਿਹੜੀ ਉਹਨਾਂ ਦੀ ਜਾਇਜ਼ ਸਮੱਸਿਆ ਹੈਗੀ। ਕਾਨੂੰਨ ਆਪਣੀ ਥਾਂ ਤੇ ਠੀਕ ਹੈ, ਲੇਕਿਨ ਜਿਹੜਾ ਉਹਨਾਂ ਦਾ ਰਿਸਕ ਹੈ ਲਾਈਫ ਦਾ, ਜੇ ਉੱਥੇ ਖੜਦੇ ਆ ਤਾਂ ਉਹਦੇ ਵਾਸਤੇ ਵੀ ਨਾਲ ਕੁਝ ਕਰਨਾ ਚਾਹੀਦਾ ਸੀ। ਜੇ ਸਲਾਹ ਹੋ ਜਾਂਦੀ, ਪਰ ਜਦੋਂ ਧੱਕੇ ਨਾਲ ਕਾਨੂੰਨ ਥੋਪੀ ਜਾਓਗੇ ਫਿਰ ਕੁਦਰਤੀ ਗੱਲ ਹੈ, ਉਹਦਾ ਨਤੀਜਾ ਇਹੀ ਹੁੰਦਾ।
ਸਾਹਿਬ, ਕੀ ਹੱਲ ਕੱਢਿਆ ਇਸ ਇਸ਼ੂ ਦਾ ਜਿਹੜਾ ਇੱਥੇ ਹੋਇਆ?
ਵੇਖੋ, ਜ਼ਮੀਨ ਤੇ ਪੰਚਾਇਤ ਦੀ ਆ। ਉਹ ਆਪ ਪ- ਪਹਿਲਾਂ ਕਹੀ ਜਾਂਦੇ ਸਾਡੀ ਜ਼ਮੀਨ ਪੂਰੀ ਕਰ ਦੋ, ਹੁਣ ਐਂਡ ਤੇ ਆਂਦੇ ਸਾਡੇ ਤੋਂ ਠੇਕਾ ਲੈ ਲਓ। ਤੇ ਅਸੀਂ ਤੇ ਆਪ ਕਹਿੰਦੇ ਆ ਵੀ ਠੇਕਾ ਦੇਣ ਤੇ ਠੇਕਾ ਦੇ ਕੇ ਵਾਲਣ ਪੈਲੀ, ਇਹ ਚੋਂ ਅਸੀਂ ਕਿਸੇ ਨੂੰ ਡੱਕਦੇ ਆ?
ਪਰ ਉਹ ਕਹਿੰਦੇ ਕਣਕ ਖੜਕ ਖੜੀ ਦੇ ਵਿੱਚ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ, ਜਿੱਦਾਂ ਇਤਲਾਹ ਦਿੱਤੇ ਬਿਨਾਂ। ਕਹਿੰਦੇ ਇਤਲਾਹ ਵੀ ਨਹੀਂ ਦਿੱਤੀ ਤੇ ਖੜੀ।
ਦੇਖੋ ਜੀ, ਸੱਤ ਦਿਨ ਹੋ ਗਏ ਮਿੰਤੀ ਹੁੰਦੀ ਆ, ਦੱਸਿਆ ਕਿਉਂ ਨਹੀਂਗਾ? ਮਿੰਤੀ ਹੋ ਗਿਆ, ਨਿਸ਼ਾਨੀਆਂ ਲੱਗੀਆਂ।
ਉਹਨਾਂ ਦਾ ਇਤਰਾਜ਼ ਹੈ ਵੀ ਸਾਡੇ ਪੈਸੇ ਲੱਗੇ ਹੋਏ ਕਣਕ ਦੇ ਉੱਤੇ, ਕਣਕ ਦੇ
ਉਹ ਨਿਸ਼ਾਨੀਆਂ ਲੱਗੀਆਂ, ਆਵੇ ਨਿਸ਼ਾਨੀਆਂ ਲੱਗੀਆਂ, ਆਵੇ।